ਹਾਂ ਸਰ, ਇਹ ਇਸ ਤਰ੍ਹਾਂ ਹੈ, ਇਹ ਰਕੇਸ਼ ਕੁਮਾਰ ਸਾਈਂ ਦਾਸ ਹਾਰਡਵੇਅਰ ਸਟੋਰ ਹੈ, ਜਿੱਥੇ ਰਾਤ ਨੂੰ ਅਚਾਨਕ ਅੱਗ ਲੱਗੀ ਹੈ। ਪਾਣੀ ਅ, ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਗਿਆ। ਅੰਦਰ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਉਹ ਕਰੀਬ ਬਟਾਲਾ, ਅੰਮ੍ਰਿਤਸਰ, ਅ, ਬਟਾਲਾ ਤੇ ਪਠਾਨਕੋਟ ਤੇ ਗੁਰਦਾਸਪੁਰ ਦੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਕੋਸ਼ਿਸ਼ ਕੀਤੀ ਹੈ। ਅ, ਸਵੇਰ ਤਿੰਨ ਵਜੇ ਤੋਂ ਇਹ ਕੋਸ਼ਿਸ਼ ਜਾਰੀ ਹੈ, ਪਰ ਅਜੇ ਤੱਕ ਅੱਗ ਤੇ ਕੰਟਰੋਲ ਨਹੀਂ ਪਾਇਆ ਜਾ ਸਕਿਆ। ਇਸ ਕਰਕੇ ਇਹਨਾਂ ਦਾ ਨੁਕਸਾਨ ਬਹੁਤ ਹੋ ਗਿਆ। ਤੇ ਫਾਇ- ਅ- ਅੱਜ ਵੀ, ਹੁਣ ਵੀ ਇਸ ਵੇਲੇ ਦੇਖ ਸਕਦੇ ਹੋ ਤੁਸੀਂ ਵੀ ਅੱਗ ਜਿਹੜੀ ਆ ਉਹ ਬਹੁਤ ਚੱਲਦੀ ਪਈ ਹੈ ਲਾਗੇ, ਔਰ ਲਾਗੇ ਘਰਾਂ ਦਾ ਵੀ ਜਿਹੜਾ ਅਹ, ਘਰਾਂ ਦਾ ਵੀ ਨੁਕਸਾਨ, ਪਿਛਲੇ ਬੰਨੇ ਕੰਧਾਂ ਪਾਟੀਆਂ ਨੇ, ਉਹਨਾਂ ਦੇ ਕੰਧਾਂ ਚੋਂ ਵੀ ਸੇਕ ਜਾ ਰਿਹਾ ਬਾਹਰ। ਅਹ, ਅੱਗ ਜਿਹੜੀ ਬਹੁਤ ਲੱਗੀ ਹੈ। ਲੋਕਲ ਪੁਲਿਸ ਵਾਲੇ ਆਏ, ਉਹ ਵੀ ਜਦੋਂ ਅਹ, ਬਹੁਤ ਲੋਕ ਇਕੱਠੇ ਹੋ ਗਏ ਤੇ ਉਦਾਂ ਕੋਈ ਅਜੇ ਨਹੀਂ ਆਇਆ। ਹਾਂ ਸਰ, ਇਹ ਇਸ ਤਰ੍ਹਾਂ ਹੈ, ਇਹ ਰਕੇਸ਼ ਕੁਮਾਰ ਸਾਈਂ ਦਾਸ ਹਾਰਡਵੇਅਰ ਸਟੋਰ ਹੈ, ਜਿੱਥੇ ਰਾਤ ਨੂੰ ਅਚਾਨਕ ਅੱਗ ਲੱਗੀ ਹੈ। ਪਾਣੀ ਅ, ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਗਿਆ। ਅੰਦਰ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਉਹ ਕਰੀਬ ਬਟਾਲਾ, ਅੰਮ੍ਰਿਤਸਰ, ਅ, ਬਟਾਲਾ ਤੇ ਪਠਾਨਕੋਟ ਤੇ ਗੁਰਦਾਸਪੁਰ ਦੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਕੋਸ਼ਿਸ਼ ਕੀਤੀ ਹੈ। ਅ, ਸਵੇਰ ਤਿੰਨ ਵਜੇ ਤੋਂ ਇਹ ਕੋਸ਼ਿਸ਼ ਜਾਰੀ ਹੈ, ਪਰ ਅਜੇ ਤੱਕ ਅੱਗ ਤੇ ਕੰਟਰੋਲ ਨਹੀਂ ਪਾਇਆ ਜਾ ਸਕਿਆ। ਇਸ ਕਰਕੇ ਇਹਨਾਂ ਦਾ ਨੁਕਸਾਨ ਬਹੁਤ ਹੋ ਗਿਆ। ਤੇ ਫਾਇ- ਅ- ਅੱਜ ਵੀ, ਹੁਣ ਵੀ ਇਸ ਵੇਲੇ ਦੇਖ ਸਕਦੇ ਹੋ ਤੁਸੀਂ ਵੀ ਅੱਗ ਜਿਹੜੀ ਆ ਉਹ ਬਹੁਤ ਚੱਲਦੀ ਪਈ ਹੈ ਲਾਗੇ, ਔਰ ਲਾਗੇ ਘਰਾਂ ਦਾ ਵੀ ਜਿਹੜਾ ਅਹ, ਘਰਾਂ ਦਾ ਵੀ ਨੁਕਸਾਨ, ਪਿਛਲੇ ਬੰਨੇ ਕੰਧਾਂ ਪਾਟੀਆਂ ਨੇ, ਉਹਨਾਂ ਦੇ ਕੰਧਾਂ ਚੋਂ ਵੀ ਸੇਕ ਜਾ ਰਿਹਾ ਬਾਹਰ। ਅਹ, ਅੱਗ ਜਿਹੜੀ ਬਹੁਤ ਲੱਗੀ ਹੈ। ਲੋਕਲ ਪੁਲਿਸ ਵਾਲੇ ਆਏ, ਉਹ ਵੀ ਜਦੋਂ ਅਹ, ਬਹੁਤ ਲੋਕ ਇਕੱਠੇ ਹੋ ਗਏ ਤੇ ਉਦਾਂ ਕੋਈ ਅਜੇ ਨਹੀਂ ਆਇਆ। ਹਾਂ ਸਰ, ਇਹ ਇਸ ਤਰ੍ਹਾਂ ਹੈ, ਇਹ ਰਕੇਸ਼ ਕੁਮਾਰ ਸਾਈਂ ਦਾਸ ਹਾਰਡਵੇਅਰ ਸਟੋਰ ਹੈ, ਜਿੱਥੇ ਰਾਤ ਨੂੰ ਅਚਾਨਕ ਅੱਗ ਲੱਗੀ ਹੈ। ਪਾਣੀ ਅ, ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਗਿਆ। ਅੰਦਰ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਉਹ ਕਰੀਬ ਬਟਾਲਾ, ਅੰਮ੍ਰਿਤਸਰ, ਅ, ਬਟਾਲਾ ਤੇ ਪਠਾਨਕੋਟ ਤੇ ਗੁਰਦਾਸਪੁਰ ਦੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਕੋਸ਼ਿਸ਼ ਕੀਤੀ ਹੈ। ਅ, ਸਵੇਰ ਤਿੰਨ ਵਜੇ ਤੋਂ ਇਹ ਕੋਸ਼ਿਸ਼ ਜਾਰੀ ਹੈ, ਪਰ ਅਜੇ ਤੱਕ ਅੱਗ ਤੇ ਕੰਟਰੋਲ ਨਹੀਂ ਪਾਇਆ ਜਾ ਸਕਿਆ। ਇਸ ਕਰਕੇ ਇਹਨਾਂ ਦਾ ਨੁਕਸਾਨ ਬਹੁਤ ਹੋ ਗਿਆ। ਤੇ ਅ- ਅ- ਅੱਜ ਵੀ, ਹੁਣ ਵੀ ਇਸ ਵੇਲੇ ਦੇਖ ਸਕਦੇ ਹੋ ਤੁਸੀਂ ਵੀ ਅੱਗ ਜਿਹੜੀ ਆ ਉਹ ਬਹੁਤ ਚੱਲਦੀ ਪਈ ਹੈ ਲਾਗੇ, ਔਰ ਲਾਗੇ ਘਰਾਂ ਦਾ ਵੀ ਜਿਹੜਾ ਅਹ, ਘਰਾਂ ਦਾ ਵੀ ਨੁਕਸਾਨ, ਪਿਛਲੇ ਬੰਨੇ ਕੰਧਾਂ ਪਾਟੀਆਂ ਨੇ, ਉਹਨਾਂ ਦੇ ਕੰਧਾਂ ਚੋਂ ਵੀ ਸੇਕ ਜਾ ਰਿਹਾ ਬਾਹਰ। ਅਹ, ਅੱਗ ਜਿਹੜੀ ਬਹੁਤ ਲੱਗੀ ਹੈ। ਲੋਕਲ ਪੁਲਿਸ ਵਾਲੇ ਆਏ, ਉਹ ਵੀ ਜਦੋਂ ਅਹ, ਬਹੁਤ ਲੋਕ ਇਕੱਠੇ ਹੋ ਗਏ ਦੇ, ਉਦਾਂ ਕੋਈ ਅਜੇ ਨਹੀਂ ਆਇਆ।